ਸਤਿ ਸ਼੍ਰੀ ਅਕਾਲ ਦੋਸਤੋ, ਹਾਂਜੀ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਅਸੀਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਦੋਸਤੋ, ਸਾਡਾ ਇਹਨਾਂ ਵੀਡੀਓ ਦਾ ਮੋਟਿਵ ਇਹ ਹੁੰਦਾ ਹੈ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਕਰਕੇ, ਸ਼ੇਅਰ ਕਰਕੇ ਹਰ ਇੱਕ ਦਾ ਹੌਸਲਾ ਜ਼ਰੂਰ ਵਧਾਇਆ ਕਰੋ, ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਵਿੱਚ ਇੰਨਾ ਕੁ ਜ਼ਿਆਦਾ ਟੈਲੈਂਟ ਹੈ ਦੋਸਤੋ ਕਿ ਅਸੀਂ ਸੋਚ ਵੀ ਨਹੀਂ ਸਕਦੇ। ਤਾਂ ਦੋਸਤੋ, ਅੱਜ ਦੀ ਇਹ ਵੀਡੀਓ ਹੈ ਇੱਕ ਬਾਬੇ ਦੀ, ਜਿਹੜਾ ਕਿ ਇੰਨਾ ਜ਼ਿਆਦਾ ਸੋਹਣਾ ਗੀਤ ਗਾਉਂਦਾ ਹੈ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਤਾਂ ਦੋਸਤੋ, ਗੀਤ ਸੁਣੋ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਇਸ ਵੀਰ ਦਾ ਹੌਸਲਾ ਹੋਰ ਵੀ ਜ਼ਿਆਦਾ ਵੱਧ ਸਕੇ। ਤਾਂ ਦੋਸਤੋ, ਦੇਖੋ ਵੀਡੀਓ।
ਕਰਦੇ ਆ ਤੇ ਇੱਕ ਗੀਤ ਤੁਹਾਡੇ ਲਈ ਪੇਸ਼ ਕਰਨ ਲੱਗੇ ਆ।
ਹੂੰ।
ਆਓ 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 ਏਰੀਏ ਚੋਂ ਫਿਰਦੇ ਆ ਵਹਿਣ ਕਰਦੇ, ਸੱਟ ਲੈਣਾ ਸਿੱਧੂ ਨੂੰ ਪਲੈਨ ਕਰਦੇ, ਵੈਲਰਾਂ ਦੇ ਨਾਲ ਤਾਈਓ ਗਾਣੇ ਵੱਜਦੇ, ਆਓ ਭਾਈਆਂ ਦੇ ਮਾਣ ਮੈਥੋਂ ਫੈਨ ਕਰਦੇ।
ਸਾਜ਼ਿਸ਼ਾਂ ਦੇ ਨਾਲ ਸਾਲੇ ਚਾਹੁੰਦੇ ਆ ਹਰਾਉਣਾ।
ਤੁਸੀਂ ਭੁੱਲ ਜਾਓ, ਉਹ ਦਿਨ ਕਦੇ ਵੀ ਨਹੀਂ ਆਉਣਾ ਪੁੱਤ ਭੁੱਲ ਜਾਓ, ਉਹ ਦਿਨ ਕਦੇ ਵੀ ਨਹੀਂ ਆਉਣਾ ਤੁਸੀਂ ਭੁੱਲ ਜਾਓ।
ਆਏ। Very good, very good.
ਜਿੰਨੀ ਦਿੱਤੀ ਰੱਬ ਨੇ ਆ ਖੱਡੂ ਟੌਰ ਦਾ, ਗੱਲੀ ਬਾਤੀ ਇੱਥੇ ਸਾਨੂੰ ਬੜੇ ਮਾਰਦੇ, ਵੈਰੀਆਂ ਦੀ ਦੁਨੀਆ 'ਚ ਕੱਲਾ ਘੁੰਮਦਾ, ਆਹ ਕੀ ਕਰਾਂ ਹੌਸਲੇ ਨੇ ਬੜੇ ਯਾਰ ਦੇ।
ਯਾਰ ਦੇ।
ਮੈਂ ਬੰਦਾ ਨਹੀਂ ਉਹ ਤੋਰਿਆ ਮਕਾਉਣਾ ਤੁਸੀਂ ਭੁੱਲ ਜਾਓ। ਇਹ ਚੋਂ ਫਿਰਦੇ ਆ ਵਹਿਣ ਕਰਦੇ, ਸੱਟ ਲੈਣਾ ਸਿੱਧੂ ਨੂੰ ਪਲੈਨ ਕਰਦੇ, ਵੈਲਰਾਂ ਦੇ ਨਾਲ ਤਾਈਓ ਗਾਣੇ ਵੱਜਦੇ, ਆ ਭਾਈਆਂ ਦੇ ਮਾਣ ਮੈਥੋਂ ਫੈਨ ਕਰਦੇ।
ਸਾਜ਼ਿਸ਼ਾਂ ਦੇ ਨਾਲ ਸਾਲੇ ਚਾਹੁੰਦੇ ਆ ਹਰਾਉਣਾ।
ਤੁਸੀਂ ਭੁੱਲ ਜਾਓ, ਉਹ ਦਿਨ ਕਦੇ ਵੀ ਨਹੀਂ ਆਉਣਾ ਪੁੱਤ ਭੁੱਲ ਜਾਓ, ਉਹ ਦਿਨ ਕਦੇ ਵੀ ਨਹੀਂ ਆਉਣਾ ਤੁਸੀਂ ਭੁੱਲ ਜਾਓ।
ਆਏ। Very good, very good.
ਜਿੰਨੀ ਦਿੱਤੀ ਰੱਬ ਨੇ ਆ ਖੱਡੂ ਟੌਰ ਦਾ, ਗੱਲੀ ਬਾਤੀ ਇੱਥੇ ਸਾਨੂੰ ਬੜੇ ਮਾਰਦੇ, ਵੈਰੀਆਂ ਦੀ ਦੁਨੀਆ 'ਚ ਕੱਲਾ ਘੁੰਮਦਾ, ਆਹ ਕੀ ਕਰਾਂ ਹੌਸਲੇ ਨੇ ਬੜੇ ਯਾਰ ਦੇ।
ਯਾਰ ਦੇ।
ਮੈਂ ਬੰਦਾ ਨਹੀਂ ਉਹ ਤੋਰਿਆ ਮਕਾਉਣਾ ਤੁਸੀਂ ਭੁੱਲ ਜਾਓ। ਚੰਗਾ ਦੋਸਤਾ ਭੁੱਲ ਜਾਓ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਓਕੇ ਬਾਏ।